ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਆਪਾਂ ਫੇਰ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਉਹ ਵੀਡੀਓ ਸਪੈਸ਼ਲ ਦੁਪੱਟਿਆਂ ਵਾਸਤੇ ਹੈ ਬਾਈ ਜੀ, ਜਮਾਂ ਸਪੈਸ਼ਲ ਦੁਪੱਟਿਆਂ ਦੀ ਹੈ ਬਾਈ ਜੀ। ਤੁਹਾਡੇ 5-7 ਕੁ ਮਿੰਟ ਲਵਾਂਗੇ ਤੇ ਬਾਈ ਜੀ ਤੁਸੀਂ ਕੁਆਲਿਟੀ ਦੇਖ ਕੇ ਬਾਈ ਜੀ ਹੈਰਾਨ ਰਹਿ ਜਾਓਗੇ, ਜਿਹੜਾ ਤੁਹਾਨੂੰ ਬਾਈ ਜੀ ਰੇਟ ਦੇਵਾਂਗੇ ਤੇ ਕੁਆਲਿਟੀ ਦੇਵਾਂਗੇ। ਕਿਉਂਕਿ ਬਾਈ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਗਰਮੀ ਦਾ ਸੀਜ਼ਨ ਸਿਖਰਾਂ ਤੇ ਹੁਣ ਬਾਈ ਜੀ, ਤੇ ਦੁਪੱਟੇ ਦੀ ਬਾਈ ਜੀ ਹਰ ਇੱਕ ਦੇ ਘਰੇ ਲੋੜ ਹੈ। ਪੰਜ ਪੰਜ ਚਾਰ ਚਾਰ ਦੁਪੱਟੇ ਦਾ, ਕਿਉਂਕਿ ਬਾਈ ਜੀ ਲੇਡੀਜ਼ ਲੋੜ ਪੈਂਦੀ ਰਹਿੰਦੀ ਹੈ, ਮੈਲੇ ਹੁੰਦੇ ਰਹਿੰਦੇ ਆ। ਤੇ ਆਪਾਂ ਬਾਈ ਜੀ ਤੁਹਾਡੇ ਵਾਸਤੇ ਜਮਾਂ ਸਪੈਸ਼ਲ ਦੁਪੱਟਿਆਂ ਵਾਸਤੇ ਲੈ ਕੇ ਆਏ ਹਾਂ ਵੀਡੀਓ। ਤੇ ਦੁਪੱਟੇ ਦਿਖਾਵਾਂਗੇ ਬਾਈ ਜੀ, ਥੱਲਿਓਂ ਲੈ ਕੇ ਉੱਪਰ ਤੱਕ ਸਾਰੇ ਦੁਪੱਟੇ ਦਿਖਾਵਾਂਗੇ, ਰੇਟ, ਕੁਆਲਿਟੀ। ਤੇ ਵੀਰ ਜੀ ਪੂਰੀ ਗੌਰ ਨਾਲ ਸੁਣਿਓ ਵੀਡੀਓ। ਗੌਰ ਨਾਲ ਸੁਣਨ ਦਾ ਮਤਲਬ ਹੀ ਇਹ ਹੁੰਦਾ ਬਾਈ ਜੀ, ਪਤਾ ਲੱਗ ਜਾਂਦਾ, ਕੁਆਲਿਟੀ ਦਾ ਪਤਾ ਲੱਗ ਜਾਂਦਾ ਹੈ। ਬਾਈ ਜੀ ਸਾਨੂੰ ਬਾਹਲਾ ਰੰਗਾਂ ਬਾਰੇ ਜਾਂ ਸਾਨੂੰ ਬਾਹਲਾ ਤਾਂ ਸਾਨੂੰ ਨਹੀਂ ਨੌਲੇਜ ਹੈਗੀ ਇਹਦੇ ਬਾਰੇ, ਜਿਵੇਂ ਕੋਈ ਇਹ ਅੰਡਿਆਈ ਹੈ ਜੀ, ਇਹ ਪਿੰਕ ਹੈ ਜੀ, ਇਹ ਫਲਾਨਾ, ਇਹਦੀ ਸਾਨੂੰ ਨੌਲੇਜ ਥੋੜ੍ਹੀ ਘੱਟ ਹੈ। ਰੰਗ ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ, ਪਰ ਤੁਹਾਡੇ ਨਾਲ ਇੱਕ ਇੰਨਾ ਕੁ ਵਾਅਦਾ ਕਰਦੇ ਹਾਂ ਅਸੀਂ, ਪਰ ਜਿਹੜੀ ਗੱਲ ਅਸੀਂ ਵੀਡੀਓ ਦੇ ਵਿੱਚ ਬੋਲਾਂਗੇ ਬਾਈ ਜੀ ਉਹ ਮਿਲੂਗੀ। ਇਹ ਨਹੀਂ ਹੈ ਵੀ ਵੀਡੀਓ ਦੇ ਵਿੱਚ ਕੁਝ ਹੋਰ ਦੱਸ ਦਿਆਂਗੇ ਤੇ ਜਦੋਂ ਤੁਸੀਂ ਸਾਡੇ ਕੋਲੇ ਵਿਜ਼ਿਟ ਕਰੋਗੇ, ਦੁਕਾਨ ਤੇ ਆਓਗੇ, ਉਦੋਂ ਕੁਝ ਹੋਰ ਹੋ ਜੂ। ਜਾਂ ਤੁਹਾਨੂੰ ਬਾਈ ਜੀ ਜਿਹੜਾ ਪਾਰਸਲ ਤੋਰਦੇ ਆ, ਦਿਖਾਉਣ ਵੇਲੇ ਕੁਝ ਹੋਰ ਦਿਖਾਤਾ, ਦੇਣ ਵੇਲੇ ਕੁਝ ਹੋਰ ਦੇਤਾ, ਬਾਈ ਜੀ ਇਹ ਸਾਡੇ ਖੂਨ 'ਚ ਹੈ ਨਹੀਂ ਹੈਗਾ। ਬਸ ਇੰਨਾ ਕੁ ਅਣਭੋਲ ਜ਼ਰੂਰ ਆ, ਸਾਨੂੰ ਪਤਾ ਘੱਟ ਹੈ ਤੇ ਪਰ ਜਿਹੜੀ ਗੱਲ ਬੋਲ ਦਾਂਗੇ ਬਾਈ ਜੀ ਉਹ ਬਿਲਕੁਲ ਸਹੀ ਹੋਊਗੀ। ਬਾਈ ਜੀ ਜਿਹੜੇ ਮੇਰੇ ਨਵੇਂ ਭੈਣ ਭਰਾ ਜੁੜਦੇ ਸਾਡੇ ਨਾਲ, ਉਹਨਾਂ ਨੂੰ ਆਪਾਂ ਲੋਕੇਸ਼ਨ ਦੱਸ ਦਈਏ ਆਪਣੀ। ਜਿਹੜੀ ਆਪਣੀ ਲੋਕੇਸ਼ਨ ਹੈ ਵੀਰ ਜੀ, ਇਹ Manjinder cloth house ਬਾਈ ਜੀ, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ। ਆਪਣਾ ਜਿਹੜਾ ਪਿੰਡ ਹੈ ਜੀ maiser khana, ਇਹ ਇਤਿਹਾਸਕ ਪਿੰਡ ਹੈ, ਬਹੁਤ ਵੱਡਾ ਪਿੰਡ ਹੈ ਜੀ। ਬਠਿੰਡਾ ਮਾਨਸਾ ਰੋਡ ਤੇ ਪਿੰਡ ਰਹਿ ਗਿਆ ਜੀ ਇਹ। ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਆ ਬਾਈ ਜੀ। ਬਹੁਤ ਹੀ ਵੱਡੀ ਕੁਆਲਿਟੀ ਦੇ ਵਿੱਚ ਆਪਾਂ ਕੰਮ ਕਰਦੇ ਹਾਂ, ਹੋਲਸੇਲ ਦਾ ਕੰਮ ਆ ਬਾਈ ਜੀ। ਸਪੈਸ਼ਲ ਦੁਕਾਨਦਾਰਾਂ ਵਾਸਤੇ ਤਾਂ ਬਹੁਤ ਹੀ ਵਧੀਆ ਕੁਆਲਿਟੀ ਰੱਖਦੇ ਆ, ਇੱਕ ਨੰਬਰ ਤੇ ਬਹੁਤ ਹੀ ਬਾਈ ਜੀ ਭਾਅ ਨਾਲ ਚੀਜ਼ ਦਿੰਦੇ ਆ, ਇੱਕ ਨੰਬਰ ਕੁਆਲਿਟੀ ਤੇ ਇੱਕ ਨੰਬਰ ਬਾਈ ਜੀ ਰੇਟ ਦਿੰਦੇ ਆਪਾਂ। ਆਓ ਵੀਰ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਆਂ ਬਾਈ ਜੀ। ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਬੇਨਤੀ ਹੈ, ਬੇਨਤੀ ਕਰਦੇ ਆਂ, ਜਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਇਹੋ ਜਿਹੀਆਂ ਵੀਡੀਓ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਪਤਾ ਲੱਗ ਸਕੇ। ਸਪੈਸ਼ਲ ਦੁਪੱਟਿਆਂ ਦੀ ਬਾਈ ਜੀ ਗੌਰ ਨਾਲ ਸੁਣਿਓ ਤੇ ਦੇਖਿਓ, ਇੱਕ ਨੰਬਰ ਕੁਆਲਿਟੀ ਦੇਵਾਂਗੇ ਤੇ ਇੱਕ ਨੰਬਰ ਰੇਟ ਦੇਵਾਂਗੇ ਬਾਈ ਜੀ। ਚੈਲੰਜ ਹੈ, ਰੇਟ ਕੋਈ ਇਦੂੰ ਸਸਤਾ ਲਾ ਦੇ ਤਾਂ ਆਪਾਂ ਬੈਠੇ ਹਾਂ ਬਾਈ ਜੀ। ਆਓ ਆਪਾਂ ਸਟਾਰਟ ਕਰੀਏ ਵੀਡੀਓ ਬਾਈ। ਆ ਬਾਈ ਜੀ ਆਪਾਂ ਤੁਹਾਨੂੰ ਰੰਗ ਦਿਖਾਉਣੇ ਆ, ਚੈੱਕ ਕਰ ਲਓ। ਇਹ ਦਿਖਾਉਣ ਦਾ ਮਤਲਬ ਤਾਂ ਇਹੀ ਹੈ ਬਾਈ ਜੀ, ਜੇ ਕਿਸੇ ਨੇ ਕੋਰੀਅਰ ਕਰਾਉਣਾ ਹੋਇਆ ਤਾਂ ਵੀ ਇਹ ਤੋਂ ਸਕਰੀਨਸ਼ਾਟ ਲੈ ਸਕਦਾ ਹੈ। ਆਪਣੇ ਕੋਲ 17-18 ਰੰਗ ਨੇ ਬਾਈ ਜੀ ਇਹ, ਤੇ ਲੈ ਬਾਈ ਜਿੰਨੀਆਂ ਮਰਜ਼ੀ ਲਿਓ, 5, 7, 2, 20, 100, ਜਿੰਨੀ ਮਰਜ਼ੀ ਲੈ ਲਿਓ ਬਾਈ ਜੀ। ਆਪਣੇ ਕੋਲੇ ਵੱਡੀ ਕੁਆਂਟੀਟੀ 'ਚ ਮਾਲ ਹੈ। ਤੇ ਬਾਈ ਜੀ ਚੁੰਨੀ ਵੀ ਹੌਲੀ ਫੁੱਲ ਵਰਗੀ ਚੁੰਨੀ ਆ ਬਾਈ ਜੀ, ਬਹੁਤ ਹੀ ਸੋਹਣਾ ਆਪਾਂ ਲੈ ਕੇ ਆਏ ਬਾਈ। ਇਹ ਕੁਆਲਿਟੀ ਇੱਕ ਨੰਬਰ ਕੁਆਲਿਟੀ ਹੈ। ਇਹ 'ਚ 17-18 ਰੰਗ ਆਪਣੇ ਕੋਲੇ ਬਾਈ ਜੀ। ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ ਬਾਈ ਜੀ। ਰੰਗ ਦੇਖੋ, ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਪੋਲਾ ਦੁਪੱਟਾ ਹੈ ਬਾਈ ਜੀ, ਤੇ ਪੂਰੀ ਵਧੀਆ ਵਾਜਬ ਭਾਅ ਚ ਹੈਗੀ। ਇਹ ਆ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ ਕਿੰਨਾ ਸੋਹਣਾ ਵਰਕ ਬੁਰਕ ਕੀਤਾ ਹੈ। ਤੇ ਬਾਈ ਜੀ ਜਿੰਨੇ ਰੁਪਈਆਂ ਦੀ ਦੇਵਾਂਗੇ ਬਾਈ ਜੀ, ਇੰਨੇ ਦਾ ਕੋਈ ਵਰਕ ਵੀ ਨਹੀਂ ਕਰਕੇ ਦਿੰਦਾ ਆਪਾਂ ਨੂੰ। ਫੁੱਲ ਜ਼ਿੰਮੇਵਾਰੀ ਆ ਬਾਈ ਜੀ ਰੇਟ ਦੀ ਵੀ ਤੇ ਕੁਆਲਿਟੀ ਦੀ ਵੀ ਬਾਈ ਜੀ।
ਇਹ ਬਾਈ ਜੀ ਦਾ ਕੱਪੜਾ ਨਾ ਬਾਈ ਜੀ ਬਹੁਤ ਹੀ ਪੋਲਾ ਰੂੰ ਵਰਗਾ ਕੱਪੜਾ ਬਾਈ ਜੀ, ਉਹ ਨਹੀਂ ਹੈਗਾ ਸਿੰਥੈਟਿਕ ਨਹੀਂ। ਵਿੱਚ ਇਹਦੇ ਬਹੁਤ ਹੀ ਵਧੀਆ ਮੀਨਾਕਾਰੀ ਕੀਤੀ, ਸੀਪੀ ਵਗੈਰਾ ਸਾਰਾ ਕੁਝ ਰਹੂਗਾ ਉਵੇਂ ਜਿਕੂ ਬਾਈ ਜੀ। ਇਹਨੂੰ ਜਿਵੇਂ ਬਾਈ ਜੀ ਵਾਸ਼ ਜਿਵੇਂ ਮਰਜ਼ੀ ਕਰ ਦਿਓ, ਉਹ ਨਹੀਂ ਹੈਗਾ ਵੀ ਜਦੋਂ ਇਹਨੂੰ ਤੁਸੀਂ ਧੋਵੋਗੇ ਤਾਂ ਇਹ ਖਰਾਬ ਹੋ ਜੂ। ਖਰਾਬ ਨਹੀਂ ਬਾਈ ਜੀ ਹੁੰਦੀ, ਬਹੁਤ ਹੀ ਸੋਹਣਾ ਰੰਗ ਹੈ ਤੇ ਪੂਰੀ ਵਧੀਆ ਕੁਆਲਿਟੀ ਹੈ, ਖੁੱਲਾ ਡੁੱਲਾ ਦੁਪੱਟਾ ਹੈ ਬਾਈ ਜੀ। ਦੇਖੋ, ਪੂਰੀ ਵਧੀਆ ਗੱਲਬਾਤ ਹੈ ਬਾਈ ਜੀ, ਉਹ ਨਹੀਂ ਹੈਗੀ ਚੀਜ਼ ਵੀ ਜਾਂ ਤੁਹਾਨੂੰ ਇਹ ਖਰਾਬ ਹੋ ਜੂ ਜਾਂ ਇਹ ਬਾਈ ਜੀ ਇਹਦੇ ਜਿਹੜੀ ਵਰਕ ਕੀਤਾ ਉਹ ਖਰਾਬ ਹੋ ਜੂ, ਕੁਝ ਨਹੀਂ ਹੁੰਦਾ। ਦੇਖੋ ਬਾਈ ਜੀ, ਆਪਾਂ ਕੱਲਾ ਕੱਲਾ ਦਾ ਬਾਈ ਦੇਖੋ ਰੰਗ ਦਿਖਾ ਨਹੀਂ ਸਕਦੇ ਤੁਹਾਨੂੰ, ਇਸੇ ਕਰਕੇ ਬਾਈ ਜੀ ਸਾਰੇ ਰੰਗ ਦੇ ਝਾਤੀ ਮਰਵਾਈ ਸੀ। ਆਪਣੇ ਕੋਲੇ 16, 17, 18 ਰੰਗ ਨੇ ਬਾਈ ਜੀ ਇਹਦੇ ਤੇ ਇੱਕ ਨੰਬਰ ਕੁਆਲਿਟੀ ਹੈ ਰੰਗ ਦਾ ਬਾਈ ਜੀ। ਕੱਲਾ ਕੱਲਾ ਰੰਗ ਦਿਖਾਉਣ ਵਾਲਾ ਬਾਈ ਜੀ, ਐਂ ਜੀ ਕਰਦਾ ਵੀ ਇਹ ਦਿਖਾਈ ਚੱਲੀਏ, ਦਿਖਾਈ ਚੱਲੀਏ, ਇਹੋ ਜਿਹਾ ਆਰਟੀਕਲ ਆ ਬਾਈ ਜੀ ਇਹ। ਦੇਖੋ, ਦੇਖੋ ਬਾਈ ਜੀ, ਰੂਹ ਖੁਸ਼ ਹੁੰਦੀ ਆ ਦੇਖ ਕੇ ਦੁਪੱਟਾ। ਇੱਕ ਨੰਬਰ ਕੁਆਲਿਟੀ ਆ ਬਾਈ ਜੀ, ਦੇਖੋ, ਚੈੱਕ ਕਰੋ। ਸਾਰੀ ਵੀਡੀਓ ਬਾਈ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਆਹ ਪਈਆਂ ਬਾਈ ਜੀ ਮਾਲ ਉਹਦੇ ਨਾਲ ਦਾ, ਜਿੰਨਾ ਲੋੜ ਆ ਬਾਈ ਜੀ ਉਨਾ ਲੈ ਲਓ। ਕਾਲਾ ਰੰਗ ਬਹੁਤ ਜ਼ਿਆਦਾ ਫੇਮਸ ਆ ਬਾਈ ਜੀ। ਕਾਲਾ ਰੰਗ ਦੇਖੋ ਕਿੰਨਾ ਸੋਹਣਾ ਰੰਗ ਆ ਬਾਈ ਜੀ, ਦੇਖੋ। ਪੂਰੀ ਵਧੀਆ ਗੱਲਬਾਤ ਆ ਬਾਈ ਜੀ, ਸਾਰੇ ਇਹਦੇ ਚ ਰੰਗ ਨੇ ਆਪਣੇ ਕੋਲੇ। ਪੂਰਾ ਵਧੀਆ ਵਰਕ ਕੀਤਾ ਹੋਇਆ ਪੋਲਾ ਦੁਪੱਟਾ ਬਾਈ ਜੀ। ਬਾਈ ਜੀ, ਇਹਦਾ ਕੱਲੇ ਕੱਲੇ ਚੁੰਨੀ ਦਾ ਤਾਂ 150 ਰੁਪਿਆ ਰੇਟ ਹੈ। ਅਗਰ ਜੇ ਕੋਈ ਇਕੱਠੀਆਂ 10 ਚੁੰਨੀਆਂ ਲੈ ਲੂ ਬਾਈ ਜੀ, 135 ਰੁਪਏ ਦਾ ਰੇਟ ਹੈ ਕੁੱਲ। ਦੁਕਾਨਦਾਰੀ ਵਾਸਤੇ ਬਹੁਤ ਹੀ ਸੋਹਣਾ ਆਰਟੀਕਲ ਹੈ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਵਰਕ ਕੀਤਾ ਹੋਇਆ ਹੈ। ਜੇ ਕੋਈ 10 ਚੁੰਨੀਆਂ ਇਕੱਠੀਆਂ ਲੈ ਲੂ ਬਾਈ ਜੀ, 135 ਰੁਪਏ ਦਾ ਰੇਟ ਹੈ। ਚੈਲੰਜ ਹੈ ਬਾਈ ਜੀ, ਰੇਟ ਦਾ ਫੁੱਲ ਜ਼ਿੰਮੇਵਾਰੀ ਹੈ। ਕੱਲਾ ਕੱਲਾ ਬਾਈ ਜੀ 150 ਰੁਪਏ ਦੀ ਰੇਟ ਹੈ ਇਹਦਾ ਚੁੰਨੀ ਦਾ, ਜਿੰਨੀ ਮਰਜ਼ੀ ਬਾਈ ਲੈ ਸਕਦੇ ਹੋ। ਬਾਈ ਜੀ ਆਹ ਆ ਗਈ ਇਹ ਗੰਗਾ ਬਾਈ, ਗੰਗਾ ਤੇ ਦੁਪੱਟਾ ਬਾਈ ਜੀ ਹੌਲਾ ਫੁੱਲ ਵਰਗਾ ਦੁਪੱਟਾ ਬਾਈ ਜੀ। ਦੇਖੋ ਬਾਈ ਜੀ, ਮਨ ਖੁਸ਼ ਹੋ ਜੂ ਦੁਪੱਟਾ ਦੇਖ ਕੇ। ਪਹਿਲਾਂ ਦੁਪੱਟਾ ਚੈੱਕ ਕਰੋ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਜੇ ਇਹੋ ਜਿਹਾ ਦੁਪੱਟਾ ਇਹ ਭਾਅ ਦੇ ਦੇ ਕੋਈ ਆਪਣਾ, ਆਪਾਂ ਲਿਖ ਕੇ ਦਿੰਦੇ ਆ ਬਾਈ ਜੀ ਇਸ ਗੱਲ ਤੇ। ਦੇਖੋ, ਦੁਕਾਨਦਾਰਾਂ ਵਾਸਤੇ ਤਾਂ ਬਾਈ ਜੀ ਇੱਕ ਸੁਨਹਿਰੀ ਮੌਕਾ ਜਮਾ, ਜਿੰਨੀ ਲੋੜ ਆ ਉਨੀ ਲਿਆ ਸਕਦਾ ਬਾਈ ਜੀ। ਗਰਮੀਆਂ ਦੀ ਰੁੱਤ ਆ ਗਈ, ਤਾਂ ਕਿ ਗਰਮੀਆਂ ਪਤਾ ਵੀ ਹੁਣ ਇਹਨੇ ਚੀਜ਼ ਨੇ ਵਿਕਣਾ ਬਾਈ ਜੀ ਬਹੁਤ ਜ਼ਿਆਦਾ। ਦੁਪੱਟਾ 2.25 ਮੀਟਰ ਦਾ ਦੁਪੱਟਾ ਬਾਈ ਜੀ, ਜਮਾ ਮਿੱਟੀ ਦੇ ਭਾਅ ਰੇਟ ਹੈ ਬਾਈ ਜੀ ਫੁੱਲ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਪੋਲਾ ਰੂੰ ਵਰਗਾ ਕੱਪੜਾ ਹੈ, ਜਮਾ ਐ ਨਹੀਂ ਹੈ ਕੋਈ ਸਿੰਥੈਟਿਕ ਨਹੀਂ ਹੈਗਾ ਬਾਈ ਜੀ ਮਾਲ। ਇੱਕ ਦੋ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ ਬਾਈ ਜੀ, ਆਪਾਂ ਸਾਰਾ ਤਾਂ ਮਾਲ ਦਿਖਾ ਨਹੀਂ ਸਕਦੇ, ਪਰ ਇੰਨੀ ਕੁ ਜ਼ਿੰਮੇਵਾਰੀ ਹੈਗੀ ਬਾਈ ਜੀ ਆਪਣੀ। ਆਹ ਦੇਖੋ ਬਾਈ ਜੀ, ਬ੍ਰਾਂਡ ਦੇਖੋ, ਕੋਈ ਦੇਸੀ ਦੁਪੱਟਾ ਨਹੀਂ ਬਾਈ ਜੀ ਹੈਗਾ, ਆਪਾਂ ਕਹੀਏ ਵੀ ਦੇਸੀ ਦੁਪੱਟਾ ਇਹ, ਪੂਰਾ ਵਧੀਆ ਕੁਆਲਿਟੀ ਦਾ ਦੁਪੱਟਾ ਹੈ। ਜਿਹੜਾ ਬਾਈ ਜੀ ਆਪਾਂ ਰੇਟ ਦੇਵਾਂਗੇ, ਰੇਟ ਦੀ ਫੁੱਲ ਜ਼ਿੰਮੇਵਾਰੀ ਹੋਊ ਆਪਣੀ, ਲਿਖ ਕੇ ਦੇਵਾਂਗੇ ਇਸ ਗੱਲ ਤੇ ਵੀ ਜੇ ਕੋਈ ਇਹ ਰੇਟ ਦੇ ਜੇ, ਆਪਾਂ ਚੈਲੰਜ ਆਈ ਵੀ ਆਈ ਜੀ ਆਪਣਾ। ਆਪਣੇ ਕੋਲੇ ਕੰਮ ਹੀ ਬਾਈ ਜੀ ਹੋਲਸੇਲ ਦਾ ਕੰਮ ਹੈ, ਆਪਾਂ ਉਹ ਕੰਮ ਨਹੀਂ ਕਰਦੇ ਵੀ ਆਪਾਂ ਇੱਕ ਚੁੰਨੀ 'ਚ 30 30, 40 40, 50 50 ਰੁਪਏ ਬਣਾਈ ਜਾਂਦੇ, ਉਹ ਕੰਮ ਨਹੀਂ ਬਾਈ ਜੀ, ਰੁਪਏ ਧੇਲੀ ਤੇ ਕੰਮ ਆਪਣਾ।
ਬਸ ਇੱਕ ਇੰਨਾ ਕੁ ਜ਼ਰੂਰ ਆ ਬਾਈ ਜੀ, ਸਾਰੇ ਰੰਗ ਰੁੰਗ ਤਾਂ ਨਹੀਂ ਨਾ ਜਾਣਦੇ ਆਪਾਂ ਤੇ, ਪਰ ਬਾਈ ਜੀ ਚੈਲੰਜ ਇਸ ਗੱਲ ਤੇ, ਆਪਾਂ ਉਹ ਕੰਮ ਨਹੀਂ ਕਰਦੇ ਵੀ ਜਿਹੜੀ ਗੱਲ ਦੱਸਣ ਵੇਲੇ ਕੁਝ ਹੋਰ ਹੈ, ਦੇਣ ਵੇਲੇ ਕੁਝ ਹੋਰ ਹੈ, ਉਹ ਕੰਮ ਨਹੀਂ ਕਰਦੇ ਬਾਈ ਜੀ। ਗੰਗਾ ਦਾ ਦੁਪੱਟਾ ਬਾਈ ਜੀ, ਜਿੱਥੇ ਮਰਜ਼ੀ ਸਰਚ ਕਰ ਲਿਓ। ਕੱਲਾ ਕੱਲਾ ਦੁਪੱਟਾ ਬਾਈ ਜੀ ਦੇਖਣ ਵਾਲਾ, ਮਨ ਖੁਸ਼ ਹੋ ਜਾਂਦਾ ਬਾਈ ਜੀ ਮਾਲ ਚੱਕ ਕੇ। ਆਹ ਦੇਖੋ ਜੀ, ਦੇਖੋ ਕਿੱਡਾ ਸੋਹਣਾ ਦੁਪੱਟਾ ਹੈ। ਕੋਈ 2.5 ਮੀਟਰ ਨਹੀਂ ਬਾਈ ਹੈਗਾ, ਗੱਪ ਨਹੀਂ ਮਾਰਦੇ, 2.25 ਮੀਟਰ ਦਾ ਦੁਪੱਟਾ ਹੈ ਬਾਈ ਜੀ, ਭਾਵੇਂ ਅਗਲਾ ਗਜ ਨਾ ਮਿਣ ਕੇ ਲੈ ਜੇ। ਫੁੱਲ ਜ਼ਿੰਮੇਵਾਰੀ ਹੈ ਦੁਪੱਟੇ ਦੀ ਬਾਈ ਜੀ। ਆਪਣੇ ਕੋਲ ਸਾਰਾ ਮਾਲ ਆਹ ਗੰਗਾ ਦਾ ਬਾਈ ਜੀ, ਭਾਵੇਂ 500 ਚੁੰਨੀ ਲੈ ਜੇ ਕੋਈ ਚੱਕ ਕੇ, ਜਿੰਨੀ ਲੋੜ ਆ ਓਨਾ ਲੈ ਜੇ। ਗੋਡਾਊਨ 'ਚ ਬਹੁਤ ਮਾਲ ਪਿਆ ਆਪਣੇ ਕੋਲ, ਜਿੰਨਾ ਮਰਜ਼ੀ ਕੋਈ ਕਹਿ ਦੇ ਓਨਾ ਮਾਲ ਹੀ ਦੇ ਦਾਂਗੇ ਬਾਈ ਜੀ। ਆਹ ਦੇਖੋ ਬਾਈ ਜੀ, ਚੈੱਕ ਕਰੋ ਬਾਈ ਜੀ, ਕੱਲਾ ਕੱਲਾ ਪੀਸ ਨਾ, ਕੱਲਾ ਕੱਲਾ ਲਿਜਾਣ ਵਾਲਾ ਦੁਪੱਟਾ ਬਾਈ ਜੀ, ਪੋਲਾ ਰੂੰ ਵਰਗਾ ਦੁਪੱਟਾ ਹੈ। ਐਂ ਨਹੀਂ ਹੈ ਵੀ ਕੱਪੜਾ ਕਿਸੇ ਕਿਸੇ ਕੰਮ ਤੋਂ ਕੋਈ ਖਾਮੀ ਹੋਵੇ ਬਾਈ ਜੀ। ਦੇਖੋ, ਇੱਕ ਨੰਬਰ ਕੁਆਲਿਟੀ ਆ ਬਾਈ ਜੀ। ਇੱਕ ਆਹ ਵੀ ਖੋਲ੍ਹ ਕੇ ਦਿਖਾ ਦੇ। ਦੇਖੋ ਬਾਈ, ਰੰਗ ਦੇਖੋ, ਗੂੜ੍ਹੇ ਫਿੱਕੇ ਸਾਰੇ ਰੰਗ ਨੇਗੇ। ਆ ਲਓ ਬਾਈ ਜੀ, ਚੈੱਕ ਕਰੋ ਬਾਈ ਜੀ। ਦੁਕਾਨਦਾਰੀ ਵਾਸਤੇ ਬਾਈ ਜੀ ਸੁਨਹਿਰੀ ਮੌਕਾ, ਬਹੁਤ ਹੀ ਸੋਹਣੀ ਦੁਪੱਟਾ ਬਾਈ ਜੀ, ਜਿਵੇਂ ਮਰਜ਼ੀ ਵੇਚੀ ਚੱਲਿਓ ਬਾਈ ਜੀ। ਪੋਲਾ ਰੂੰ ਵਰਗਾ ਕੱਪੜਾ ਇਹ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਜੇ ਕੋਈ ਬਾਈ ਜੀ 20 ਦੁਪੱਟੇ ਇਕੱਠੇ ਲੈ ਲੂ, 75 ਰੁਪਈਆਂ ਦਾ ਰੇਟ ਹੈ ਬਾਈ ਜੀ, ਚੈਲੰਜ ਹੈ ਇਸ ਗੱਲ ਤੇ। ਜੇ ਕੋਈ 75 ਰੁਪਏ ਦੇ ਜੇ ਬਾਈ ਜੀ, ਆਪਾਂ ਇਸ ਗੱਲ ਦੀ ਗਾਰੰਟੀ ਦਿੰਨੇ ਆ। 20 ਦੁਪੱਟੇ ਇਕੱਠੇ ਦੇ ਨਾਲ ਬਾਈ ਜੀ 75 ਰੁਪਈਆਂ ਦਾ ਰੇਟ ਹੈ। ਜੇ ਕੋਈ ਕੱਲਾ ਕੱਲਾ ਲਊ ਬਾਈ, ਫੇਰ ਤਾਂ ਨਹੀਂ ਇਹ ਰੇਟ ਮਿਲਦਾ, ਫੇਰ ਤਾਂ ਮਹਿੰਗਾ ਮਿਲੂਗਾ। ਪਰ ਜੇ ਕੋਈ ਇਕੱਠਾ ਦੁਕਾਨਦਾਰ 20 ਦੁਪੱਟੇ ਚੱਕ ਲੂ, ਕੋਈ ਵੀ ਚੱਕ ਲੇ 20 ਦੁਪੱਟੇ, ਤਾਂ ਉਹਨੂੰ ਬਾਈ ਜੀ 75 ਰੁਪਈਆਂ ਦਾ ਬਾਈ ਜੀ, 150 ਰੁਪਏ ਦਾ ਜੋੜਾ। ਫੁੱਲ ਜ਼ਿੰਮੇਵਾਰੀ ਆ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ। ਇੱਕ ਬਾਈ ਜੀ ਆਪਣੇ ਕੋਲੇ ਟਾਈ ਐਂਡ ਡਾਈ ਦੀ ਦੁਪੱਟਾ ਹੈ ਜੀ। ਦੁਪੱਟਾ ਬਹੁਤ ਆ, 2.25 ਮੀਟਰ ਦਾ ਦੁਪੱਟਾ ਹੈ ਬਾਈ ਜੀ, ਚੈੱਕ ਕਰ ਲਓ। ਚੱਲਦੀ ਚੱਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਸਬਸਕ੍ਰਾਈਬ ਬਾਈ ਜਰੂਰ ਕਰਿਆ ਕਰੋ, ਇਹ ਤੁਹਾਨੂੰ ਯਾਦ ਕਰਾਉਣੇ ਆ ਬਾਈ ਜੀ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰੋ, ਸਬਸਕ੍ਰਾਈਬ ਵੀ ਕਰੋ, ਸ਼ੇਅਰ ਵੀ ਕਰੋ ਬਾਈ ਜੀ। 2.25 ਮੀਟਰ ਦੁਪੱਟਾ ਟਾਈ ਐਂਡ ਡਾਈ ਦਾ, ਵਧੀਆ ਪੋਲਾ ਰੂੰ ਵਰਗਾ, ਕੋਈ ਇਹਦੇ ਚ ਬਾਈ ਲਾਂਭਾ ਨਹੀਂ ਆਉਂਦਾ, ਇੱਕ ਨੰਬਰ ਦੁਪੱਟਾ ਬਾਈ ਜੀ। ਇਹ ਵੀ ਜੇ ਕੋਈ 10 ਦੁਪੱਟੇ ਇਕੱਠੇ ਲੈ ਲੂ ਬਾਈ ਜੀ, 75 ਰੁਪਈਆਂ ਦਾ। ਟਾਈ ਐਂਡ ਡਾਈ ਦਾ ਦੁਪੱਟਾ ਬਾਈ ਜੀ, ਜੇ ਕੋਈ 10 ਦੁਪੱਟੇ ਇਕੱਠੇ ਲਊ, 75 ਰੁਪਈਆਂ ਦਾ ਰੇਟ ਹੈ ਬਾਈ ਜੀ। ਚੈਲੰਜ ਹੈ ਇਸ ਗੱਲ ਤੇ, ਰੇਟ ਤੇ ਜਿੰਨਾ ਮਰਜ਼ੀ ਮਾਲ ਚੱਕ ਲਿਓ ਬਾਈ ਜੀ, ਬੰਡਲਾਂ ਦੇ ਬੰਡਲ ਪਏ ਆਪਣੇ ਕੋਲੇ। ਆਹ ਬਾਈ ਜੀ ਇੱਕ ਦੁਪੱਟਾ ਤੁਹਾਨੂੰ ਹੋਰ ਦਿੰਦੇ ਆ ਬਾਈ ਜੀ, ਇਹ ਟੈਵੀ ਦਾ ਦੁਪੱਟਾ ਬੋਲਦੇ ਆ ਬਾਈ ਜੀ। ਇਹ ਹਰ ਇੱਕ ਸੂਟ ਨਾਲ ਜਿਵੇਂ ਕੋਈ ਮੈਚਿੰਗ ਕਰਨਾ, ਮੈਚਿੰਗ ਕਰ ਸਕਦੇ ਆ ਬਾਈ ਜੀ ਆਪਾਂ। ਦੁਪੱਟਾ ਬਾਈ ਜੀ 2.25 ਮੀਟਰ ਦਾ ਦੁਪੱਟਾ ਹੈ, ਬਹੁਤ ਹੀ ਸੋਹਣਾ। ਇਹ ਜੋਟਾ ਹੁੰਦਾ ਬਾਈ, ਦੋ ਦੋ ਦੁਪੱਟੇ ਇਕੱਠੇ ਜੁੜੇ ਹੁੰਦੇ ਆ। ਆਹ ਦੇਖ ਲਓ, ਚੈੱਕ ਕਰ ਲਓ, ਇਹ ਦੇਖੋ ਬਾਈ ਜੀ ਦੁਪੱਟਾ।
ਇਹ ਇੱਥੋਂ ਤੱਕ ਦੁਪੱਟਾ ਬਾਈ ਜੀ, ਦੇਖੋ, ਚੈੱਕ ਕਰ ਲਓ। ਫੜੀ। ਇਹ ਆਹ ਦੁਪੱਟਾ ਬਾਈ ਜੀ, ਦੇਖ ਲਓ, ਚੈੱਕ ਕਰ ਲਓ, 2.25 ਮੀਟਰ ਦੁਪੱਟਾ ਬਾਈ ਜੀ। ਟੈਬੀ ਦਾ ਬੋਲਦੇ ਆ, ਲਾਈਨਿੰਗ ਹੈ, ਸਾਰੇ ਰੰਗ ਮਿਲਣਗੇ ਬਾਈ ਜੀ ਇਹਦੇ ਵਿੱਚ ਆਪਾਂ ਤੋਂ। ਕੁਆਲਿਟੀ ਦੇਖੋ ਬਾਈ ਜੀ, ਕਿੰਨੀ ਵਧੀਆ ਕੁਆਲਿਟੀ ਹੈ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਜੋਟੇ ਜੋਟੇ ਆਉਂਦੇ ਆ, ਦੋ ਦੋ ਪੀਸ ਆਉਂਦੇ ਆ ਬਾਈ ਜੀ। ਬਹੁਤ ਸੋਹਣਾ ਕੱਪੜਾ ਹੈ, ਇੱਕ ਨੰਬਰ ਕੁਆਲਿਟੀ ਦਾ ਹੈਗਾ। ਦੇਖੋ ਬਾਈ ਜੀ, ਰੰਗ ਦੇਖੋ, ਰੰਗ ਚੈੱਕ ਕਰੋ, ਕਿੰਨੇ ਸੋਹਣੇ ਰੰਗ ਆ ਬਾਈ ਜੀ। ਦੇਖੋ ਬਾਈ ਜੀ, ਮਨ ਖੁਸ਼ ਹੋ ਜਾਂਦਾ ਬਾਈ ਜੀ ਮਾਲ ਦੇਖ ਕੇ। ਬਾਈ ਜੀ, ਆਪਾਂ ਕੱਪੜਾ ਮੰਗਾਉਂਦੇ ਆ ਇੱਕ ਨੰਬਰ ਜਮਾ। ਜਿਹੜਾ ਬੰਦਾ ਇੱਕ ਵਾਰੀ ਆਪਣੇ ਤੋਂ ਕੱਪੜਾ ਲੈ ਗਿਆ ਬਾਈ ਜੀ, ਉਹ ਜ਼ਰੂਰ ਆਉਂਦਾ, ਕਿਉਂਕਿ ਆਪਣੇ ਕੋਲੇ ਕੱਪੜੇ ਹੀ ਬਾਈ ਜੀ ਇਹੋ ਜਿਹਾ ਮੰਗਾਉਂਦੇ ਆਪਾਂ ਵਧੀਆ। ਉਹ ਕੰਮ ਨਹੀਂ ਕਰਦੇ ਬਾਈ ਜੀ, ਰੁਪਈਏ ਕੇਰਾਂ ਅਗਲੇ ਦੇ ਲੱਗ ਜਾਂਦੇ ਆ, ਮੁੜ ਕੇ ਸਮਾਈ ਵੀ ਬਾਈ ਸਿਰ ਪੈਂਦੀ ਆ, ਉਹਦਾ ਕੀ ਫਾਇਦਾ? ਦੇਖੋ, ਇੱਕ ਇਹਦੇ ਨਾਲ ਬਾਈ ਜੀ ਆਪਣੇ ਕੋਲੇ ਸਮਰਾਟ ਦੀ ਮੰਚਲੀ ਬਾਈ ਜੀ, ਆਹ ਦੇਖ ਲਓ, ਚੈੱਕ ਕਰ ਲਓ, ਜਿੱਥੇ ਮਰਜ਼ੀ ਸਰਚ ਕਰ ਲਿਓ ਬਾਈ ਜੀ, ਸਮਰਾਟ ਦੀ ਮੰਚਲੀ। ਇਹਦਾ ਦੋਨਾਂ ਦਾ ਇੱਕੋ ਰੇਟ ਹੈ ਬਾਈ ਜੀ। ਜੇ ਕੋਈ 10 ਚੁੰਨੀਆਂ ਇਕੱਠੀਆਂ ਲਊਗਾ, 85 ਰੁਪਏ ਦਾ ਰੇਟ ਹੈ ਬਾਈ ਜੀ ਕੁੱਲ। ਚੈਲੰਜ ਹੈ ਰੇਟ ਦਾ ਬਾਈ ਜੀ, ਜ਼ਿੰਮੇਵਾਰੀ ਲਿਖ ਕੇ ਦਿੰਨੇ ਆ ਇਸ ਗੱਲ ਤੇ। ਆਰਕੰਡੀ ਦੀ ਲੈ ਲਓ ਭਾਵੇਂ ਚੁੰਨੀ ਬਾਈ ਜੀ, ਸਮਰਾਟ ਦੀ ਮੰਚਲੀ, ਤੇ ਭਾਵੇਂ ਬਾਈ ਜੀ ਟੈਵੀ ਦੀ ਚੁੰਨੀ ਲੈ ਲਓ, ਇਹਦਾ ਰੇਟ 85 ਰੁਪਏ ਰੇਟ ਹੈ 10 ਚੁੰਨੀਆਂ ਦਾ ਬਾਈ ਜੀ ਇਕੱਠਾ। ਕੱਲੀ ਕੱਲੀ ਚੁੰਨੀ ਦਾ ਰੇਟ ਨਹੀਂ ਬਾਈ ਜੀ, 10 ਚੁੰਨੀਆਂ ਜੇ ਕੋਈ ਇਕੱਠਾ ਲਊਗਾ, ਉਹਨੂੰ 85 ਰੁਪਏ ਰੇਟ ਮਿਲੂਗਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਆਪਣੇ ਕੋਲੇ ਮਾਲ ਤਾਂ ਬਾਈ ਜੀ ਜਿੰਨਾ ਲੋੜ ਹੈ ਓਨਾ ਲੈ ਲਓ ਬਾਈ ਜੀ, ਬਹੁਤ ਵੱਡੀ ਕੁਆਂਟੀਟੀ 'ਚ ਮਾਲ ਰੱਖਦੇ ਹਾਂ ਆਪਾਂ। ਇਹ ਨਹੀਂ ਵੀ ਆਪਾਂ ਦੋ ਚਾਰ ਪੀਸ ਲੈ ਕੇ ਵੀਡੀਓ ਬਣਾਉਣੇ, ਉਹ ਕੰਮ ਨਹੀਂ ਕਰਦੇ ਬਾਈ ਜੀ, ਜਿੰਨੀ ਲੋੜ ਆ ਉਨੀ ਲਿਜਾ ਸਕਦਾ। ਪਰ ਜਿਹੜਾ ਰੇਟ ਦੱਸਤਾ, ਰੇਟ ਵੀ ਬਾਈ ਉਹੀ ਲੱਗੂਗਾ। ਇਹ ਨਹੀਂ ਹੈ ਵੀ ਜਦੋਂ ਤੁਸੀਂ ਦੁਕਾਨ ਤੇ ਆਓਗੇ ਫਿਰ ਤੁਹਾਡੇ ਨਾਲ ਉਹ ਆਏ ਆ ਜੀ, ਉਹ ਆਏ, ਉਹ ਕੰਮ ਨਹੀਂ ਕਰਦੇ ਵੀਰ ਜੀ। ਆਪਾਂ ਅੰਮ੍ਰਿਤਧਾਰੀ ਬੰਦੇ ਆ ਬਾਈ ਜੀ, ਅੰਮ੍ਰਿਤ ਛਕਿਆ, ਉਹ ਕੰਮ ਨਹੀਂ ਕਰਦੇ, ਗਲਤ ਕੰਮ ਨਹੀਂ ਕਰਦੇ। ਹੁਣ ਬਾਈ ਜੀ ਤੁਹਾਨੂੰ ਦਿਖਾਉਣੇ ਆ ਬਹੁਤ ਵਧੀਆ 2.5 2.5 ਮੀਟਰ ਦੇ ਦੁਪੱਟੇ ਆ ਬਾਈ ਜੀ। ਪੂਰੀ ਗੌਰ ਨਾਲ ਦੇਖਿਓ, ਦੁਪੱਟੇ ਬਹੁਤ ਸੋਹਣੇ ਆ, ਚੈੱਕ ਕਰੋ। ਪੂਰੇ 2.5 2.5 ਮੀਟਰ ਦੇ ਦੁਪੱਟੇ ਆ ਜੀ, ਦੁਪੱਟੇ ਖੁੱਲ੍ਹੇ ਡੁੱਲ੍ਹੇ ਜਮਾ ਤੇ ਪੋਲੇ ਰੂੰ ਵਰਗੇ ਦੁਪੱਟੇ ਆ। ਇਹ ਕਰੋ ਚੈੱਕ ਬਾਈ ਜੀ, ਇਹ 2.5 2.5 ਮੀਟਰ ਦੇ ਦੁਪੱਟੇ ਆ ਜੀ, ਪੂਰੀ ਵਧੀਆ ਗੱਲਬਾਤ ਆ ਜੀ। ਦੇਖੋ, ਚੈੱਕ ਕਰੋ, ਐਡੇ ਸੋਹਣੇ ਦੁਪੱਟੇ ਆ ਬਾਈ ਜੀ, ਗੱਲ ਛੱਡ ਦਿਓ, ਬਹੁਤ ਵਧੀਆ ਕੁਆਲਿਟੀ ਹੈ, ਇੱਕ ਨੰਬਰ ਦੁਪੱਟੇ ਆ ਜੀ। ਜਿਹਨੇ ਬਾਈ ਜੀ ਕੇਰਾਂ ਇੱਕ ਵਾਰੀ ਲੈ ਗਿਆ ਨਾ ਕੱਪੜਾ ਇਹ, ਮੁੜ ਕੇ ਬਾਈ ਜੀ ਜ਼ਿੰਮੇਵਾਰੀ ਆ, ਹੋਰ ਨਹੀਂ ਕਿਤੋਂ ਚੱਕਦਾ ਬਾਈ ਜੀ। ਦੇਖੋ ਚੁੰਨੀ ਦੇਖੋ ਬਾਈ ਜੀ, 2.5 ਮੀਟਰ ਦਾ ਦੁਪੱਟਾ ਬਾਈ ਜੀ, ਗਾਜਰਾਂ ਮਿਣ ਕੇ ਲੈ ਕੇ ਜਾਓ ਬਾਈ ਜੀ। ਦੇਖੋ, ਚੈੱਕ ਕਰੋ, 2.5 ਮੀਟਰ ਦਾ ਦੁਪੱਟਾ ਹੈ ਬਾਈ ਜੀ, ਮਿਣ ਕੇ ਲੈ ਕੇ ਜਾਓ ਬਾਈ ਜੀ ਗਾਜਰਾਂ, ਚੈੱਕ ਕਰੋ। ਇਹ ਬਹੁਤ ਹੀ ਵਧੀਆ ਕੁਆਲਿਟੀ ਹੈ, 2.5 2.5 ਮੀਟਰ ਦੇ ਦੁਪੱਟੇ ਆ। ਦੇਖੋ, ਚੈੱਕ ਕਰੋ, ਬਾਈ ਜੀ, ਪੂਰੀ ਗੌਰ ਨਾਲ ਸੁਣਿਆ ਕਰੋ, ਗੌਰ ਨਾਲ ਦੇਖਿਆ ਕਰੋ। ਇਹਦੇ ਵਿੱਚ ਗੌਰ ਨਾਲ ਦੇਖਣ ਦਾ ਮਤਲਬ ਹੀ ਇਹ ਹੁੰਦਾ ਹੈ ਵੀ ਆਪਾਂ ਨੂੰ ਪੂਰੀ ਵਧੀਆ ਕੁਆਲਿਟੀ ਦਿਖਦੀ ਹੈ। ਦੇਖੋ ਬਾਈ, ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਸੋਹਣਾ ਬਾਈ ਜੀ। ਸਾਰੇ ਰੰਗ ਆਉਂਦੇ ਆ, ਜਿਹੜੇ ਮਰਜ਼ੀ ਸੂਟ ਨਾਲ ਅਟੈਚ ਕਰ ਲਿਓ ਬਾਈ ਜੀ, ਉਸੇ ਨਾਲ ਹੀ ਹੋ ਜਾਊਗਾ। ਕੁਆਲਿਟੀ ਦੇਖੋ, 2.5 2.5 ਮੀਟਰ ਦੇ ਦੁਪੱਟੇ ਆ ਬਾਈ ਜੀ, ਪੂਰੇ ਸੋਹਣੇ ਦੁਪੱਟੇ ਆ, ਇੱਕ ਨੰਬਰ ਕੁਆਲਿਟੀ ਦੇ ਦੁਪੱਟੇ ਆ। ਆਹ ਬਾਈ ਜੀ, ਦਾਦੀ ਮਾਵਾਂ ਵਾਸਤੇ ਆ ਗਿਆ, ਆਪਣੇ ਵਾਸਤੇ, ਬੇਬਿਆਂ ਵਾਸਤੇ, ਕੋਈ ਨਾਨੀਆਂ ਵਾਸਤੇ, ਦਾਦੀਆਂ ਵਾਸਤੇ ਸਪੈਸ਼ਲ ਜਮਾ। ਜਦੋਂ ਬਾਈ ਜੀ ਦਾਦੀ ਲੈ ਕੇ ਗਈ ਨਾ ਗੁਰੂ ਘਰ ਦੇ ਵਿੱਚ ਲੈ ਕੇ, ਤੇ ਬੁੜੀਆਂ ਫੜ ਫੜ ਕੇ ਪੁੱਛਣਗੀਆਂ ਬਾਈ ਜੀ ਵੀ ਕਿੱਥੋਂ ਲੈ ਕੇ ਆਏ ਆ। ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ, ਇੱਕ ਤੋਹਫਾ ਹੀ ਹੈ, ਇੱਕ ਨੰਬਰ ਦਾ ਤੋਹਫਾ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ ਜੀ ਇਹ। ਆਹ ਦੇਖੋ ਬਾਈ ਜੀ, ਆਪਣੀਆਂ ਭੈਣਾਂ ਵਾਸਤੇ ਦੇਖੋ। ਕਰੋ ਚੈੱਕ ਬਾਈ ਜੀ, ਦੇਖੋ ਬਾਈ ਜੀ, ਦੁਪੱਟੇ ਦੇਖ ਕੇ ਮਨ ਖੁਸ਼ ਹੁੰਦਾ ਬਾਈ ਜੀ। ਦੁਪੱਟੇ ਤਾਂ ਤੁਸੀਂ ਬਹੁਤ ਵਾਰੀ ਦੇਖੇ ਹੋਣਗੇ, ਪਰ ਬਾਈ ਜੀ ਦੁਪੱਟਿਆਂ ਦੀ ਇੱਕ ਨੰਬਰ ਕੁਆਲਿਟੀ ਸਪੈਸ਼ਲ ਤੁਹਾਨੂੰ ਦਿਖਾਉਣ ਵਾਸਤੇ ਸਪੈਸ਼ਲ ਵੀਡੀਓ ਬਣਾਈ ਹੈ ਬਾਈ ਜੀ ਆਪਾਂ ਦੁਪੱਟਿਆਂ ਦੀ ਸਪੈਸ਼ਲ ਜਮਾ। ਕਿਉਂ, ਕਾਰਨ ਕੀ ਵੀ ਪਤਾ ਲੱਗ ਜੇ ਬਾਈ ਜੀ ਕੱਲੀ ਕੱਲੀ ਚੀਜ਼ ਦਾ। ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਬਾਈ ਜੀ, ਆਪਣੇ ਕੋਲ ਦੁਪੱਟੇ ਬਹੁਤ ਵੱਡੀ ਕੁਆਂਟੀਟੀ 'ਚ ਮਾਲ ਆ ਬਾਈ ਜੀ, ਜਿੰਨਾ ਮਰਜ਼ੀ ਲਿਜਾ ਸਕਦੇ ਹੋ ਬਾਈ ਜੀ। ਜਿੰਨਾ ਕੋਈ ਵੱਧ ਵੱਡੀ ਕੁਆਂਟੀਟੀ 'ਚ ਲਊ ਬਾਈ ਜੀ, ਓਨਾ ਹੀ ਮੰਦਾ ਮਿਲੂ ਉਹਨੂੰ। ਜਿੰਨਾ ਵੱਡੀ ਕੁਆਂਟੀਟੀ 'ਚ ਮਾਲ ਲਊ, ਓਨਾ ਹੀ ਮੰਦਾ ਮਿਲੂ। ਦੇਖੋ ਬਾਈ ਜੀ, ਰੰਗ ਦੇਖੋ, ਕਿੰਨੇ ਸੋਹਣੇ ਰੰਗ ਆ ਬਾਈ ਜੀ। ਚੁੱਕ ਚੁੱਕ ਕੇ ਰੰਗ ਲੈ ਕੇ ਆਉਣੇ ਆ ਬਾਈ ਜੀ। ਪਸੰਦ ਲੇਡੀਜ਼ ਦੇ ਪਸੰਦ ਤਾਂ ਬਾਈ ਆਊ ਹੀ ਆਊਗਾ, ਕਿਉਂ ਆਪਣੇ ਕੋਲੇ ਮਾਲ ਹੀ ਇੰਨਾ ਪਿਆ ਹੈ, ਜਿਹਦਾ ਹਿਸਾਬ ਹੀ ਕੋਈ ਨਹੀਂ ਬਾਈ ਜੀ। ਵੱਡੀ ਕੁਆਂਟੀਟੀ 'ਚ ਮਾਲ ਮੰਗਾਉਂਦੇ ਆਪਾਂ, ਉਹ ਕੰਮ ਨਹੀਂ ਹੈ ਵੀ 5-10 ਚੁੰਨੀਆਂ ਮੰਗਾ ਲਈਆਂ, ਵੇਚ ਲਈਆਂ, ਉਹ ਕੰਮ ਨਹੀਂ ਕਰਦੇ ਬਾਈ ਜੀ ਆਪਾਂ। ਕੁਆਲਿਟੀ ਦੇਖ ਕੇ ਬਾਈ ਜੀ ਮਨ ਖੁਸ਼ ਹੋ ਜਾਂਦਾ ਹੈ। ਆਹ ਦੇਖੋ ਬਾਈ ਜੀ, ਦੁਪੱਟਾ ਦੇਖੋ, ਐ ਪਿਆ ਕੂਲਾ ਬਾਈ ਜੀ, ਮਲਿਆਈ ਵਰਗਾ ਦੁਪੱਟਾ ਬਾਈ ਜੀ, ਜਮਾ ਮਲਿਆਈ ਵਰਗਾ, ਜਮਾ ਬੁਲਬੁਲ ਦੇ ਬੱਚੇ ਆ ਬਾਈ ਜੀ। ਦੇਖੋ ਦੁਪੱਟੇ, ਮਨ ਖੁਸ਼ ਹੁੰਦਾ ਬਾਈ ਜੀ, ਜਮਾ ਦੇਖ ਕੇ ਮਨ ਖੁਸ਼ ਹੋ ਜਾਂਦਾ ਵੀ ਹਾਂ ਦੁਪੱਟੇ ਹੈਗੇ ਆ ਬਾਈ ਜੀ। ਇੱਕ ਨੰਬਰ ਕੁਆਲਿਟੀ ਆ ਬਾਈ ਜੀ, ਚੈੱਕ ਕਰੋ ਬਾਈ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਬਾਈ ਜੀ। ਬਾਹਲੀ ਮਿਹਨਤ ਕਰਕੇ ਤੁਹਾਡੇ ਕੋਲੇ ਮਾਲ ਦਿਖਾਉਣੇ ਆ ਬਾਈ ਜੀ। ਚਲੋ ਕੰਮ ਲਾਲਚ ਤਾਂ ਬਾਈ ਜੀ ਹੁੰਦਾ ਹੀ ਆ ਹਰ ਇੱਕ ਨੂੰ, ਕੰਮ ਕਰਦੇ ਆ, ਮਿਹਨਤ ਕਰਦੇ ਆ, ਦੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ ਹੈ। ਪਰ ਬਾਈ ਜੀ ਮਿਹਨਤ ਅਸੀਂ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਬਹੁਤ ਕਰਦੇ ਆ। ਤੇ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਤਾਂ ਕਿ ਸਾਡੀ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਬਾਈ ਜੀ ਪਤਾ ਲੱਗ ਸਕੇ ਵੀ ਇਹੋ ਜਿਹਾ ਮਾਲ ਬਾਈ ਜੀ ਮਿਲਦਾ ਹੈ। 2.5 2.5 ਮੀਟਰ ਦੇ ਦੁਪੱਟੇ ਆ ਬਾਈ ਜੀ, ਪੂਰੇ ਵਧੀਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਜਿਹੜਾ ਕੋਈ 10 ਦੁਪੱਟੇ ਬਾਈ ਜੀ ਲੈ ਲੂ ਇਹਦੇ ਵੱਡੇ ਦੇ, 160 ਰੁਪਏ ਦਾ ਰੇਟ ਆ ਬਾਈ ਜੀ। ਜਿਹੜਾ ਕੱਲਾ ਕੱਲਾ ਹੈ ਉਹ ਬਾਈ ਜੀ 180 ਰੁਪਏ ਲੱਗਣਗੇ ਜੇ ਕੱਲਾ ਕੱਲਾ ਦੁਪੱਟਾ ਲੈਣਾ ਹੈ। ਅਗਰ ਜੇ ਕੋਈ ਇਕੱਠੇ 10 ਦੁਪੱਟੇ ਲੈ ਲੂ ਇਹਦੇ ਵੱਡੇ ਦੇ, 160 ਰੁਪਏ ਲਾ ਦਾਂਗੇ ਬਾਈ ਜੀ। ਚੈਲੰਜ ਹੈ ਇਸ ਗੱਲ ਦਾ, ਰੇਟ ਦਾ ਜ਼ਿੰਮੇਵਾਰੀ ਹੈ। ਆਪਾਂ ਇੱਕ ਨੰਬਰ ਕੁਆਲਿਟੀ ਵੇਚਦੇ ਆ ਬਾਈ ਜੀ, ਤੇ ਇੱਕ ਨੰਬਰ ਫੁੱਲ ਜ਼ਿੰਮੇਵਾਰੀ ਹੁੰਦੀ ਹੈ ਸਾਰੇ ਮਾਲ ਦੀ, ਕੋਈ ਰੰਗ ਫੇਟ ਹੋ ਜੇ, ਕੋਈ ਬਾਈ ਝਿਰਖੀ ਹੈ, ਟੋਕ ਹੈ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਤੇ ਇੱਕ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ। ਕੱਲ ਨੂੰ ਵੀਡੀਓ ਫੇਰ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਬਾਈ ਜੀ ਸਪੈਸ਼ਲ ਕੁੜਤੇ ਪਜਾਮਿਆਂ ਦੀ। ਤੇ ਕੱਲ ਵੀ ਵੀਡੀਓ ਪਾਈ ਸੀ ਆਪਾਂ ਬਾਈ ਜੀ, ਉਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰੋ। ਤੇ ਇਹ ਵੀ ਬਾਈ ਜੀ ਕੱਲ ਨੂੰ ਸਵੇਰ ਤੁਹਾਡੇ ਕੋਲ ਵੀਡੀਓ ਆਜੂ, ਇਹਨੂੰ ਵੀ ਸ਼ੇਅਰ ਸਬਸਕ੍ਰਾਈਬ ਜਰੂਰ ਕਰੋ ਬਾਈ ਜੀ। ਗਲਤੀ ਫਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ। ਕੱਲ ਨੂੰ ਵੀਡੀਓ ਫੇਰ ਲੈ ਕੇ ਆਵਾਂਗੇ, ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।